ਨਾਂ ਪੱਤਰਕਾਰ ਲਾਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਡੇਰਾ ਬਾਬਾ ਨਾਨਕ ਪੱਖੋਂ ਵੇ ਜੋ ਜਿੱਥੇ ਗੁਰਦਾਤਾ ਤਨ ਬਾਬਾ ਸ੍ਰੀ ਚੰਦ ਜੀ ਦਾ ਸੋ ਬਾਬਾ ਜੀ ਸਾਡੇ ਨਾਲ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੋਂ ਸੰਗਤਾਂ ਨੂੰ ਜਾਣਕਾਰੀ ਦੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਇਹ ਜਿਹੜਾ ਸਥਾਨ ਹੈ ਗੁਰੂ ਨਾਨਕ ਦੇਵ ਜੀ ਦੇ ਵੱਡੇ ਲੜਕੇ ਬਾਬਾ ਸ੍ਰੀ ਚੰਦ ਜੀ ਤੇ ਛੋਟੇ بیٹے ਬਾਬਾ ਲਖਮੀ ਚੰਦ ਜੀ ਦਾ ਸਥਾਨ ਹੈ ਇਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਸੌਰ ਸਾਹਿਬ ਨੇ ਮੂਲ ਤਨ ਖੱਤਰੀ ਉਹ ਸਮੇਂ ਤੇ ਪਟਵਾਰੀ ਲੱਗੇ ਦੇ ਇਸ ਸਥਾਨ ਤੇ ਤੇ ਇਹ ਫਿਰ ਆਪਣੇ ਨਾਨਕਾਂ ਦੀ ਢੇਰੀ ਦੇ ਬਾਬਾ ਸਿਰਜੰਤ ਲਖਮੀ ਚੰਦ ਜੀ ਆਏ ਇਸੇ ਸਥਾਨ ਤੇ ਜਿੱਥੇ ਮੰਦਿਰ ਬਣਿਆ ਕਿਤੇ ਬਾਬਾ ਸਿਰਜਣ ਜੀ ਨੇ ਲੰਮੀ ਬਾਹ ਕਰਕੇ ਆਪਣੇ ਭਤੀਜੇ ਧਰਮਚੰਦ ਨੂੰ ਲਾਇਆ। ਉਹ ਵੀ ਮੰਦਰ ਜਿਹੜਾ ਉਸੇ ਜਗ੍ਹਾ ਤੇ ਬਣਿਆ ਦੇ। ਇੱਧਰ ਜਿਹੜਾ ਗਰੰਸ਼ਾ ਮਹਾਰਾ ਦਾ ਪ੍ਰਕਾਸ਼ ਹੈ। ਇੱਧਰ ਛੋਟੇ ਭਰਾਤਾ ਲక్ష్ਮੀ ਚੰਦ ਜੀ ਰਹਿੰਦੇ। ਤੇ ਲక్ష్ਮੀ ਚੰਦ ਜੀ ਇੱਧਰ ਰਹਿੰਦੇ ਸੀ ਤੇ ਉਹਨਾਂ ਦੀ ਸ਼ਾਦੀ ਹੋ ਚੁੱਕੀ ਸੀ ਉਸ ਸਮੇਂ ਦੇ। ਉਹਨਾਂ ਨੇ ਕੀਤਾ ਵੀ ਇੱਥੋਂ ਜਦੋਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਗਏ ਨਾ ਬਾਬਾ ਸਿਰਜਣ ਜੀ ਉਸ ਸਮੇਂ ਜੋਤੀ ਜੋ ਸਮਾ ਗਏ ਤੇ ਜਿਹੜੀ ਉਹਨਾਂ ਦੀ ਰਾਖ ਹੀ ਨਾ ਚਾਦਰ ਦੀ ਉਸ ਸਮੇਂ ਉਥੇ ਗਾਗਰ ਦੇ ਵਿੱਚ ਦੱਬੀ ਹੋਈ ਤੇ ਬਾਬਾ ਸਿਰਜਣ ਜੀ ਦੇ ਦਰਸ਼ਨ ਕਰਨ ਗਏ ਆ ਤੇ ਉਹ ਰਾਵੀ ਨੇ ਫੇਟਾ ਲਾਈ ਦੋ ਜਿਹੜੀ ਸੋਨੇ ਦੀ ਗਾਗਰ ਦੇ ਵਿੱਚ ਰਾਖ ਹੀ ਨਾ ਉਹ ਫਿਰ ਦੇਰਾਬਾ ਬਾਬਾ ਨਾਨਕ ਲੈ ਆਏ ਇੱਥੋਂ ਫਿਰ ਇੱਕ ਦਿਨ ਲਖਮੀ ਚਾਂਜੀ ਗਏ ਆ ਕਿ ਆਪਣੇ ਪਿਤਾ ਦੇ ਦਰਸ਼ਨ ਕਰਨ ਵਾਸਤੇ ਜਦੋਂ ਦਰਸ਼ਨ ਕਰਕੇ ਵਾਪਸ ਮੁੜੇ ਨਾ ਤੇ ਫਿਰ ਇੱਥੇ ਨਾਲ ਹੀ ਰਾਵੀ ਚੱਲਦੀ ਉਹ ਰਾਵੀ ਪਾਰ ਕੀਤੀ ਤੇ ਉਹਨਾਂ ਨੂੰ ਕੀ ਹੋਇਆ ਕਿ ਉਹਨਾਂ ਇੱਕ ਖਰਗੋਸ਼ ਮਾਰਿਆ ਇੱਕ ਹਰਨ ਮਾਰਿਆ ਤੇ ਸਿੱਧੇ ਇਥੇ ਦਰਬਾਰ ਆ ਗਏ ਬਾਬਾ ਸਿਰਜੰਦੇ ਉਸ ਸਮੇਂ ਬਾਬਾ ਸਿਰਜੰਦੇ ਨੇਤਰ ਖੁੱਲੇ ਸੀ ਤੇ ਆਖੰਦ ਅਗੇ ਕਿ ਪ੍ਰਤਾਪਾ ਜੀ ਆਜੋ ਇਹ ਤਹਾਂ ਆਂਦੇ ਵੀ ਜੀਵ ਹੈ ਤਿਆ ਕੀਤੀ ਹੈ ਤੁਹਾਨੂੰ ਲੇਖਾ ਦੇਣਾ ਪੈਣਾ ਕਹਿੰਦੇ ਸੀ ਗੁਰਨਾਨਕ ਦੇਵ ਦੇ ਬੇਟੇ ਸਾਨੂੰ ਕੋਈ ਲੇਖਾ ਨਹੀਂ ਦੇਣਾ ਪੈਣਾ ਬਹਿਸ ਹੋ ਗਈ ਤੇ ਬਾਬਾ ਸਿਰਜੰਦੇ ਆਂਦੇ ਵੀ ਭਾਵੇਂ ਤੁਸੀਂ ਬਾਬੇ ਨਾਨਕ ਦੇ ਪੁੱਤਰ ਹੋ ਤੇ ਪਿਤਾ ਗਤ ਸੱਚਖੰਡ ਚ ਸਾਬ ਦੇਣਾ ਪੈਣਾ ਜਦੋਂ ਤੂੰ ਕਰਮ ਕੀਤਾ ਫਿਰ ਉਹ ਸੋਚਾਂ ਚ ਪੈ ਗਈ ਬਾਬਾ ਸਿਰਚੰਦੀ ਬੈਠੇ ਨੇ ਤੇ ਲਖਮੀ ਚਾਚੀ ਉਹਨਾਂ ਉਧਰ ਕੋੜਾ ਵੱਧਾ ਉਥੋਂ ਮੁੜ ਕੇ ਕੋੜਾ ਉਤਰਿਆ ਤੇ ਕਦੀ ਇੱਧਰ ਨੂੰ ਜਾਣ ਕਦੀ ਇੰਦਰ ਦੇ ਧਰਮ ਪਤਨੀ ਅੰਦਰੋਂ ਨਿਕਲੀ ਤਾਂ ਆਖੰਦਾ ਕਿ ਵੀ ਮਹਾਰਾਜ ਕੀ ਗੱਲ ਆ ਤੂੰ ਜਲ ਵੀ ਨਹੀਂ ਆਜ ਸਕਿਆ ਅੱਗੇ ਜਲ ਮੰਗਦੇ ਉਹ ਆਂਦੇ ਵੀ ਸਾਨੂੰ ਹੁਕਮ ਹੋ ਗਿਆ ਅਸੀਂ ਸੱਚਖੰਡ ਨੂੰ ਲੇਖਾ ਦੇਣ ਜਾਣਾ ਬੇਟਾ ਕਿੱਥੇ ਇਹ ਜੇ ਦਰਬਾਰ ਅੰਦਰ ਬੇਟਾ ਸੀ ਉਹਨਾਂ ਦਾ ਧਰਮਚੰਦ ਉਹਨੂੰ ਫਿਰ ਉਹਨਾਂ ਨੇ ਕੁਛੜ ਚੁੱਕਿਆ ਨਾਲ ਧਰਮ ਪਤਨੀ ਨਾਲ ਹੀ ਘੋੜਾ ਨਾਲ ਹੀ ਕੁੱਤਾ ਬਾਬਾ ਸਿਰ ਚੰਜੀ ਦੇ ਮੱਥਾ ਤੇ ਕੇ ਇੱਥੋਂ ਫਿਰ ਸਾਧਿਕਾਂ ਦੀ ਕਟਾਲੀ ਲਾਗੂ ਸੱਚਖੰਡ ਨੂੰ ਫਿਰ ਉੱਡ ਗਏ ਜਦੋਂ ਉੱਡਦੇ ਜਾਂਦੇ ਆ ਤੇ ਫਿਰ ਭਾਈ ਕੰਬਲੀਆ ਜੀ ਨੇ ਆਖਿਆ ਕਿ ਮਹਾਰਾਜ ਵੀਰ ਤੁਹਾਡਾ ਲੇਖਾ ਦੇਣ ਗਿਆ ਵਾ ਪਿਤਾ ਦੀ ਅੰਸ਼ ਕਿਦਾਂ ਚ ਦੇ ਫੇ ਬਾਬਾ ਸਿਰੀ ਚੰਜੀ ਨੇ ਜਦੋਂ ਨੇਤਰ ਖੋਲੇ ਤੇ ਫਿਰ ਇਹਨਾਂ ਆਪਣੀ ਖੱਬੀ ਬਾਂ ਜਿਵੇਂ ਸੱਚਖੰਡ ਨੂੰ ਬੁਧਾਈ ਚਾਰ ਜੋਜਨ 20 ਮੀਲ ਬੰਦਾ ਫਿਰ ਉਹਨਾਂ ਨੇ ਆਖਿਆ ਵੀ ਸਾਨੂੰ ਬਚਾ ਦੋ ਉਹਨਾਂ ਬਚਾ ਨਹੀਂ ਦਿੱਤਾ ਫਿਰ ਧਰਮਪਤਨੀ ਨੇ ਕਿ ਆਪੇ ਮਹਾਰਾਜ ਬਚਾ ਦੋ ਹਰ ਇੱਕ ਯਾਦ ਕਰੇ ਉਹ ਬੱਚਾ ਫਿਰ ਉਹਨਾਂ ਨੇ ਸੱਚਖੰਡ ਤੋਂ ਥੱਲੇ ਧਾਰਿਆ ਤਿੰਨ ਦਿਨ ਬੱਚਾ ਕੋਲ ਰਿਹਾ ਤੇ ਦੁੱਧ ਮੰਗੇ ਧਰਮਚੰਦ ਜਦ ਦੁੱਧ ਮੰਗਿਆ ਮਾਲਕ ਨੇ ਤੇ ਉਹਨੇ ਰੋਣਾ ਸ਼ੁਰੂ ਕਰਤਾ ਤੇ ਫਿਰ ਬਾਬਾ ਸ੍ਰੀਚੰਦ ਜੀ ਨੇ ਆਪਣੇ ਸੱਚੇ ਪੈਰ ਦੇ ਅੰਗੂਠੇ 'ਚ ਦੁੱਧ ਪਲਾਇਆ ਸ਼ਕਤੀ ਨੇ ਨਾਲ ਦੁੱਧ ਨਿਕਲਿਆ ਮਾਤਾ ਪਿਤਾ ਦੀ ਸੇਵਾ ਬਾਬਾ ਸਿਰਜਨ ਜੀ ਨੇ ਕੀਤੀ ਆ ਉਹ ਫਿਰ ਵੱਡੇ ਹੋਏ ਆ ਵੱਡੇ ਹੋਏ ਤੇ ਫਿਰ ਜਿੱਥੇ ਜਿੱਥੇ ਬਾਬਾ ਸਿਰਜਨ ਜੀ ਗਏ ਧਰਮਜੰਨੂ ਨਾਲ ਨਾਲ ਰੱਖਿਆ ਜਵਾਨ ਹੋਏ ਆ ਫਿਰ ਬਾਬਾ ਸਿਰਜਨ ਨੇ ਉਹਨਾਂ ਦੀ ਸ਼ਾਦੀ ਕੀਤੀ ਸ਼ਾਦੀ ਤੋਂ ਬਾਅਦ ਉਹਨਾਂ ਦਾ ਸਮਾ ਪਿਆਦ ਉਹਨਾਂ ਦੇ ਦੋ بیٹے ਹੋਏ ਆ ਮਾਨਕ ਚੰਦ ਤੇ ਮੇਰ ਚੰਦ ਜਿਨ੍ਹਾਂ ਦੇ ਨਾਮ ਦੇ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਗੁਰਦੁਆਰਾ ਚੱਲਦਾ ਉਹਨਾਂ ਦੇ ਨਾਮ ਤੋਂ ਉਹ ਇਥੋਂ ਦਾ ਤੇ ਆਸ਼ਾ 사સੰਗ ਉਹ ਬਾਕੀ ਮੇਨ ਜਿਹੜੀ ਟਾਲੀ ਆ ਬਾਬਾ ਸਿਰਜਨ ਜੀ ਉਹ ਬਾਬਾ ਸਿਰਜਨ ਨੇ ਦਾਤਨ ਕਰਕੇ ਗੱਡੀ ਸੀ ਉਸ ਸਮੇ ਉਹ ਹਰੀ ਹੋਈ ਆ ਤੇ ਨਾਲ ਹੀ ਇੱਕ ਛੋਟਾ ਜਿੰਨਾ ਥਾਮਿਆ ਉਹਨੂੰ ਚੌਥਾ ਤਾਪ ਆਂਦੇ ਆ ਉਹਦੇ ਨਾਲ ਬਾਬਾ ਸਿਰਜਨ ਨੇ ਬੁਖਾਰ ਵੱਧਾ ਹੈ ਜਿੰਨਾ ਮਰਜੀ ਪ੍ਰਾਤੇ ਤੋਂ ਪ੍ਰਾਤਨ ਬੁਖਾਰ ਹੋਵੇ ਅੱਜ ਵੀ ਮਿੱਠੀਆਂ ਰੋਟੀਆਂ ਦੋ ਪ੍ਰਸ਼ਾਦ ਦੇ ਪੰਜ ਪ੍ਰਸ਼ਾਦ ਦਿੱਤੀ ਮਹਾਰਤ ਦੇ ਚਰਨਾਂ 'ਚ ਸੁਖੋ ਤੇ 사સੰਗ ਦੀ ਬੁਖਾਰ ਜਿਹੜਾ ਲੱਹ ਜਾਂਦਾ ਉਹ ਜਿਵੇਂ ਦੂਜਾ ਚੌਥਾ ਮਤਲਬ ਇਹ ਇਹ ਚੌਥਾ ਉਹ ਸਮੇਂ ਅਹੀਂ ਬੁਛੇ ਮਾਂ ਪ੍ਰਸ਼ਾਨ ਉਹ ਆਂਦੇ ਹੀ ਵੀ ਜਦੋਂ ਸੰਗਤਾਂ ਆਉਂਦੀਆਂ ਹੀ ਨਾ ਬਾਬਾ ਸਿਰਜਨ ਉਸ ਸਮੇਂ ਮਿਲਣ ਵਾਸਤੇ ਜਿੱਦਾਂ ਹੁਣ ਵੀ ਸੰਗਤਾਂ ਆਈਆਂ ਨੇ ਤੋ ਆਂਦੇ ਜਿਹਨੂੰ ਚੌਥਾ ਵਿਹਾਰ ਚੜ ਜਾਂਦਾ ਤੇ ਉਹ ਸਰੀਰ ਛੱਡ ਜਾਂਦਾ ਉਹ ਸਾਰੇ ਨਿਮੋਚਾ ਨੇ ਹੋਏ ਤੇ ਇੱਕ ਦਿਨ ਬਾਬਾ ਜੀ ਆਂਦੇ ਵੀ ਤੁਹਾਡੇ ਚਿਹਰੇ ਬਰੇ ਉਦਾਸ ਆ ਕੀ ਗੱਲ ਐ ਤੁਸੀਂ ਕਹੁੰਦੇ ਬੋਲਦੇ ਕੀ ਗੱਲ ਐ ਉਹਨਾਂ ਚੋਂ ਸੰਗਤਾਂ 'ਚ ਇੱਕ ਜਾਨਾ ਉੱਠਿਆ ਉੱਠ ਕੇ ਕਿਹਾ ਮਹਾਰਾਜ ਸਾਨੂੰ ਹੋਰ ਕੋਈ ਚਿੰਤਾ ਨਹੀਂ ਸਾਨੂੰ ਇੱਕ ਬੁਖਾਰ ਆਉਂਦਾ ਵਾ ਉਹ ਜਿਹੜੇ ਜੀ ਨੂੰ 4 ਦਿਨ ਚੜ ਜਾਂਦਾ ਨਾ ਚੌਥੇ ਦਿਨ ਉਹਦੀ ਮਿਰਕ ਹੋ ਜਾਂਦੀ ਆ ਉਹ ਬਚਦਾ ਜੀ ਸਾਨੂੰ ਉਹਨੇ ਬੜਾ ਤੰਗ ਕੀਤਾ ਉਸ ਸਮੇਂ ਬਾਬਾ ਸ਼ਿਰਜਨ ਉਹ ਟਾਲੀ ਦੇ ਨਾਲ ਬੰਦ ਤਾਂ ਆਂਦਾ ਵੀ ਭਗਤ ਆਜ ਤੋਂ ਬਾਅਦ ਕਿਸੇ ਨੂੰ ਤੰਗ ਨਹੀਂ ਕਰਨਾ ਉਸੇ ਬੁਖਾਰ ਦੇ ਨਾਲ ਫਿਰ ਬਾਬਾ ਸ਼ਿਰਜਨ ਨੇ ਕਹੀਲਤਾ ਕਿ ਅੱਜ ਤੋਂ ਬਾਅਦ ਕਿਸੇ ਨੂੰ ਬੁਖਾਰ ਇਦਾਂ ਦਾ ਨਹੀਂ ਹੋਊਗਾ ਜੇ ਕੋਈ ਮਹੀਨਾ 2 ਮਹੀਨੇ ਜਾਂ ਸਾਲ ਨਿਕਾਣੇ ਦਾ ਬੁਖਾਰ ਨਹੀਂ ਹਟਦਾ ਉਹ ਤੁਸੀਂ ਇਥੇ ਆਣ ਕੇ ਮੱਥਾ ਟੇਕੋ ਤੇ ਬਖਾਰ ਸਾਹ ਸੰਗ ਜੀ ਲਾਹਦਾ ਜਿਹੜੇ ਬਬਰੀ ਦੂਰ ਨੇ ਸੰਗਤਾਂ ਨੇ ਉਹ ਕਿਸ ਤਾ ਮਤਲਬ ਉੱਥੋਂ ਫਿਰ ਮੰਨਤਾ ਜਿਹੜੀ ਮੰਨ ਲਿੱਦੇ ਉਹ ਫਿਰ ਇਦਾਂ ਵੀ ਅਸੀਂ ਇੱਕੋ ਇੱਕ ਬੇਨਤੀ ਕਰਦੇ ਆਂ ਕਿ ਮਿੱਠੀਆਂ ਰੋਟੀਆਂ ਨਾ ਮੰਨੀਆਂ ਹੁੰਦੀਆਂ ਜਵਾਰੋਂ ਗੋਟੀਆਂ-ਗੋਟੀਆਂ ਉਹ ਭਾਵੇਂ ਪੰਜ ਪ੍ਰਸ਼ਾਦ ਦੇ ਬਣਾ ਲਓ 11 ਬਣਾ ਲਓ ਤੇ ਉਹਨਾਂ ਨੂੰ ਦੇਸੀ ਘੋਦ ਨਾਲ ਬਣਾਉਣੀ ਆ ਤੇ ਜਿਹੜੇ ਬੱਚੇ ਦੇ ਨਾਮ ਆ ਜਿਹਦੇ ਇੱਥੇ ਆਜੋ ਆਪਾਂ ਅਰਦਾਸ ਬੇਨਤੀ ਕਰਕੇ ਆਪ ਹੀ ਪ੍ਰਸ਼ਾਦ ਸਾਗਨੇ ਸੰਗਤ ਨੂੰ ਹੀ ਦੇਣੇ ਆ ਜੇ ਉਪਰੇ ਥਾਂ ਤੋਂ ਜਿੱਦਾਂ ਕੋਈ ਦਿੱਲੀ ਵੱਲੋਂ ਆਜੇ ਜਲੰਧਰ ਕੋ ਕੋ ਸੰਗਤਾਂ ਹੁੰਦੀਆਂ ਹੀ ਰਹਿੰਦੀਆਂ ਉਹਦਾ ਫਿਰ ਆਉਣਾ ਔਖਾ ਹੋ ਜਾਂਦਾ ਉਹਨਾਂ ਨੇ ਇੱਕੋ ਗੱਲ ਕਹੀ ਆ ਵੀ ਘਰ ਨਹੀਂ ਤੁਸੀਂ ਪ੍ਰਸ਼ਾਦ ਵੰਦਨਾ ਤੁਸੀਂ ਮਤਵ ਕੋਠੇ ਤੇ ਜਨਮਾਨੁਪਾਦੋ ਜਾਂ ਜਿੱਥੇ ਕਿਤੇ ਜਾਨਵਰ ਕਬੂਤਰ ਹੁੰਦੇ ਆ ਅੱਜਕੱਲ ਲੋਕ ਦਾਣਾ ਪਾਉਂਦੇ ਆ ਉੱਥੇ ਜਾ ਕੇ ਪਾ ਦਿਓ ਤੇ ਤੁਹਾਡਾ ਬੁਖਾਰ ਜਰਾ ਬਿਲਕੁਲ ਸਹੀ ਹੋ ਜਾਏਗਾ ਕਿਉਂ ਜੇ ਉਹਦਾ ਪ੍ਰਸ਼ਾਦ ਕਿਸੇ ਨੂੰ ਦਵੋਗੇ ਆਪਣੇ ਰਿਸ਼ਤੇਦਾਰ ਚਾਚੇ ਤਾਏ ਕਹਿੰਦੇ ਨਾ ਹਰ ਜਾਦੂ ਟੂਣਾ ਕੀਤਾਵਾ ਉਹ ਵਹਿਮ ਚ ਨਹੀਂ ਆਹੀ ਪਾਉਂਦੇ ਅਸੀਂ ਇੱਕੋ ਗੱਲ ਕਹੀ ਆ ਵੀ ਕਿਸੇ ਨੂੰ ਪ੍ਰਸ਼ਾਦ ਨਾ ਦਓ ਉਹ ਤੁਸੀਂ ਜਾਨਵਰਾਂ ਨੂੰ ਪਾ ਦਿਓ ਤੇ ਜੇ ਇੱਥੇ ਆ ਜਾਂਦੇ ਹੋ ਬਾਬਾ ਜੀ ਦੇ ਚਰਨਾਂ 'ਚ ਹਾਜ਼ਰੀ ਭਰ ਸਕਦੇ ਤੇ ਆਪਾਂ ਇੱਥੇ ਅਰਦਾਸ ਕਰਕੇ ਆਪ ਵੀ ਪ੍ਰਸ਼ਾਦ ਸ਼ਕਾਂਗੇ ਸੰਗਤ ਨੂੰ ਕਰਾਂਗੇ ਅਰਦਾਸ ਬੇਨਤੀ ਹੈ ਆਪ ਖੁਦ ਕਰਦੇ ਹਾਂ ਕਿਤੇ ਵੀ ਬੈਠੀ ਹੈ ਉਹ ਕਿਤੇ ਵੀ ਬੈਠੀ ਜਿੱਦ ਦੇਸ਼ਾਂ ਵਿਦੇਸ਼ਾਂ 'ਚ ਵੀ ਬੈਠੀ ਆ ਉਹ ਉੱਥੇ ਆਪਣਾ ਮਤਲਬ ਬਾਬੇ ਸਿਰਚਨ ਨੂੰ ਬਾਬੇ ਨਾਨਕ ਨੂੰ ਅਰਦਾਸ ਕਰਕੇ ਸੋ ਖਣਾ ਉਹ ਤੇ ਹੀ ਲਾ ਸਕਦੇ ਔਰ ਜਦੋਂ ਫਿਰ ਉਹਨਾਂ ਨੂੰ ਟਾਈਮ ਲੱਗਦਾ ਫਿਰ ਇੱਥੇ ਆ ਕੇ ਨਾਮ ਅਰਚਨਾ ਹਾਂਜੀ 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 ਜਦੋਂ ਮਰਜ਼ੀ ਆ ਕੇ ਮੱਥਾ ਟੇਕ ਸਕਦੇ ਆ ਹੁਣ ਕਿਹ ਵੇਲੇ ਹੁੰਦਾ ਆਪਾਂ ਆਪਣਾ ਵੀ ਵੇਲ ਵੀ ਹੁੰਦਾ ਤੇ ਕਈ ਹਮ ਵਿਦੇਸ਼ਾਂ 'ਚ ਬੱਚੇ ਬੈਠੇ ਆ 5 ਸਾਲ ਜਾਂ 4 ਸਾਲ ਨਹੀਂ ਆਇਆ ਜਾਂਦਾ ਉਹ ਇਹੋ ਹੀ ਬੇਨਤੀ ਕਰਦੇ ਵੀ ਜਦੋਂ ਮਰਜ਼ੀ ਆ ਕੇ ਤੁਸੀਂ ਆਪਣਾ ਮੱਥਾ ਟੇਕ ਸਕਦੇ ਹੋ ਪਰ ਜਿਹੜਾ ਉਹ ਆਪਣਾ ਮਿੱਠੀਆਂ ਰੋਟੀਆਂ ਪ੍ਰਸ਼ਾਦ ਸੁਖਿਆ ਵਾ ਉਹ ਤੁਸੀਂ ਭਾਵੇਂ ਉੱਥੇ ਬੈਠ ਕੇ ਵੀ ਲਾ ਸਕਦੇ ਕੋਈ ਗੱਲ ਉਪਰ ਜਿਵੇਂ ਛੋਟੇ ਜਿਹੇ ਬੱਚੇ ਹੋ ਜਾਂਦੇ ਮਤਲਬ ਕਿਵੇਂ ਕਿਸ ਜੜ ਕਾ ਵੀ ਜਿਹੜਾ ਅੰਗਿਣਤੇ ਇਦਾਂ ਆ ਜਾਂਦੇ ਲੈ ਮਤਲਬ ਬੱਚਾ ਦੇ ਹੋ ਜਾਂਦੇ ਜਾਂ ਹੋਰ ਬੁਖਾਰ ਲੱਗ ਆ ਜਾਂਦੇ ਉਹ ਵੀ ਆ ਸਕਦੇ ਜਦੋਂ ਮਰਜੀ ਆ ਸਕਦੇ ਆ ਹੁਣ ਪਰਸੋਂ ਚੋ ਗੱਲ ਆ ਕੱਲ ਵੀ ਭੋਗਪੁਰ ਤੋਂ ਆਈਆਂ ਸੰਗੇ ਕੁਝ ਬੇਗੋਵਾਲ ਤੋਂ ਆਈਆਂ ਸੰਗਤਾਂ ਬੜੀ ਦੂਰੋਂ ਆਉਂਦੇ ਉਪਰ ਜਿਵੇਂ ਇਧਰ ਨਾਰਮਲ ਬੁਖਾਰ ਜਿਵੇਂ ਟਾਈਫਾਇਡ ਜਿੱਦਾਂ ਕਿਤੇ ਵੀ ਮੰਤਾਂ ਜਿਹੜੀ ਮੰਗ ਸਕਦੇ ਗੱਲ ਹੈ ਜੀ ਸ਼ਰਦਾ ਦੀ ਆਪਾਂ ਆਣ ਕੇ ਬਾਬਾ ਸਿਰਜੰਦੇ ਚਰਨਾਂ 'ਚ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨੀ ਹੈ ਇਸ ਸਾਧ ਗੁਰੂ ਇਹਨਾਂ ਦਾ ਬੁਖਾਰ ਜੋ ਵੀ ਪ੍ਰਾਤਨ ਆ ਦੂਰ ਕਰੋ ਅੱਗੇ ਵੀ ਕਰਦੇ ਹੋ ਹੋਵੇਂ ਵੀ ਕਰੋ ਗੱਲ ਵਿਸ਼ਵਾਸ ਦੀ ਜੇ ਉਹਨਾਂ ਮੰਨ ਰੱਖਿਆ ਵਿਸ਼ਵਾਸ ਰੱਖਿਆ ਤੇ ਬਾਬਾ ਜੀ ਸਾਰਾ ਕੁਝ ਹੈ ਜੇ ਵਿਸ਼ਵਾਸ ਨਹੀਂ ਤੇ ਜਿੱਥੇ ਮਰਜੀ ਕੋਈ ਘੁੰਮ ਲੇ ਫਿਰ ਨਹੀਂ ਉਹਦਾ ਫਾਇਦਾ ਨਹੀਂ ਹੋਏਗਾ ਉਹ ਪਰਵਰਕ ਮੈਂ ਬਨੂੰ ਕਿਸੇ ਸਦਸਨ ਬੋਲ ਚੜਾ ਤਾਂ ਉੱਥੇ ਆਪ ਦੀ ਜਿਹੜੀ ਸੁੱਖਾ ਕਰ ਸਕਦਾ ਤੇ ਮਤਲਬ ਜਿਵੇਂ ਉਹਨਾਂ ਪਰਭਾਈ ਹੋ ਜਾਂਦੀ ਹੈ ਤੇ ਜਿਹੜੀ ਤੁਸੀਂ ਪ੍ਰਸ਼ਾਦ ਦਾ ਜ਼ਿਕਰ ਕੀਤਾ ਉਹ ਮਤਲਬ ਪੰਛੀਆਂ ਨੂੰ ਜਾਂ ਕਿਵੇਂ ਮਤਲਬ ਕਰ ਸਕਦਾ ਮਤਲਬ ਜੇ ਉਹ ਇੱਥੇ ਆਉਣਾ ਚਾਹਣ ਤੇ ਚਲੋ ਗੁਰੂ ਘਰ ਚ ਨਾਲ ਹਾਜ਼ਰੀ ਭਰੀ ਜਾਂਦੀ ਆ ਪਰਿਵਾਰਾਂ ਦੀ ਸੁਖ ਸ਼ਾਂਤੀ ਵਾਸਤੇ ਅਨੰਤਾਂ ਚ ਵਰਕ ਤਾਂ ਪਾਉਂਦੀਆਂ ਕਾਰੋਬਾਰ ਤੇ ਮਸ਼ਹਿੰਦਰੀਆਂ ਤੇ ਮਿਹਰ ਪਰਿਵਾਰਤਨ ਹਾਂ ਇਹ ਆ ਵੀ ਜੇ ਇਥੇ ਆ ਜਾਣ ਛੱਬ ਤੋਂ ਬਿਹਤਰ ਆ ਤੇ ਜੇ ਨਹੀਂ ਆਇਆ ਜਾਂਦਾ ਮਜਬੂਰੀ ਆ ਤੇ ਫਿਰ ਉਥੋਂ ਹੀ ਪ੍ਰਸ਼ਾਦ ਜੇ ਰਣ ਜਦੋਂ ਬਿਲਕੁਲ ਬੱਚਾ ਠੀਕ ਹੋ ਗਿਆ ਜਾਂ ਬਜ਼ੁਰਗ ਆ ਜਾਂ ਭੈਣ ਆ ਭਰਾ ਵਾ ਤੇ ਜੇ ਨਹੀਂ ਆਇਆ ਜਾਂਦਾ ਮਜਬੂਰੀ ਨੂੰ ਤੇ ਤੁਸੀਂ ਬਾਬੇ ਨਾਨਕ ਦਾ ਨਾਮ ਲੈ ਕੇ ਬਾਬੇ ਸਿਰਚੰਦਾ ਤੇ ਗੁਰਨ ਸਾਹਿਬ ਦਾ ਤੇ ਉਥੇ ਤੁਸੀਂ ਜਨਵਾਰਾਂ ਨੂੰ ਉਹ ਪ੍ਰਸ਼ਾਦ ਜਿਹੜੇ ਮਿੱਠੇ ਬਣਾਏ ਆ ਉਹ ਜਨਵਰਨ ਪਾਸ ਆ। ਬਾਬਾ ਇਹ ਕਿਸ ਰੂਟ ਤੇ ਜਿਹੜਾ ਸਥਾਨ ਆ ਪਿਆ ਜਿੰਦਾ ਤੇ ਇਹਦਾ ਬਾਬਾ ਨਾਨਕ ਸਾਹਿਬ ਜੀ ਜਿਹੜਾ ਬਾਬਾ ਨਾਨਕ ਤੋਂ ਜਿਹੜਾ ਇੱਕ ਪੂਰੀ ਡੋਰ ਬਣਿਆ ਨਾ ਉਹਦੇ ਵਿੱਚੋਂ ਚੋਲਾ ਸਾਹਿਬ ਦੇ ਗੁਰਦੁਆਰੇ ਤੋਂ ਇੱਕ ਸਿੱਧਾ ਚੜਦੇ ਨੂੰ ਰਸਤਾ ਨਿਕਲਦਾ। ਇਹ ਪਿੰਡ ਪਿੰਦਾ ਪੱਖੋ ਕਟਾਲੀ ਸਾਹਿਬ ਨਜ਼ਦੀਕ ਕਿਲੋਮੀਟਰ ਦੇ ਜਾ ਕੇ ਸਾਧਾਂ ਵਾਲੀ ਪਿੰਡਾ ਉਸ ਤੋਂ ਅੱਗੇ ਜਾ ਕੇ ਹਰੂ ਵਾਲਾ ਜਾਂਦਾ ਵੱਡੇ ਹਾਈਵੇ ਰੂਟ ਤੇ ਜੇ ਕਲਾਣਾਵਰਦੀ ਤਰਫ ਤੋਂ ਆਓ ਤੇ ਫਿਰ ਸਿੱਧਾ ਹਰੂ ਵਾਲ ਤੋਂ ਸਾਧਾਂ ਵਾਲੀ ਆਦਮ ਵਾਲੀ ਦੇ ਨਾਲ ਹੀ ਇਥੇ ਬਾਬਾ ਸ਼ਰਜੰਦ ਦਾ ਆਸਥਾਨ ਆ ਅਗਲੇ ਪਾਸੇ ਕੋਰੀਡੋਰ ਆ ਜਾਂਦਾ ਜਿਹੜੋ ਪਾਕਿਸਤਾਨ ਨੂੰ ਮਤਲਬ ਸੰਗਤਾਂ ਜਾਂਦੀਆਂ ਨੇ ਉਸ ਤੋਂ ਅੱਧਾ ਕਿਲੋਮੀਟਰ ਅੱਗੇ ਜਾ ਕੇ ਸੱਚਖੰਡ ਚੋਲਾ ਸਾਹਿਬ ਗੁਰਦੁਆਰਾ ਆ ਜਾਂਦਾ ਹੁਣ ਬਾਬਾ ਜੀ ਸੁਖਨਾ ਮਤਲਬ ਸੁਖਲੇ ਦੇ ਉਹ ਤੋਂ ਕੁਝ ਦਿਨਾਂ ਬਾਅਦ ਜਿਹੜੀ ਆ ਮਤਲਬ ਲੋੜੀ ਚਾਹੀਦੀ ਹੈ ਹਾਂਜੀ ਕਿਸੇ ਵੇਲੇ ਜਿਆਦਾ ਸਮਾਂ ਹੋ ਜੇ ਤੇ ਯਾਦ ਭੁੱਲ ਜਾਂਦੀ ਹੈ ਤੇ ਫਿਰ ਉਹ ਕਿਸੇ ਵੇਲੇ ਵਿਗਾਰ ਵੀ ਹੁੰਦਾ ਵਾ ਤੇ ਫਿਰ ਲੋਕ ਆਣ ਕੇ ਦੱਸਦੇ ਆ ਵੀ ਬਾਬਾ ਜੀ ਸਾਡੇ ਕੋਲ ਭੁੱਲਣਾ ਹੋ ਗੀ ਅਸਲ ਤੇ ਜਦੋਂ ਵੀ ਮਹੀਨੇ ਦੇ 10 ਦਿਨਾਂ ਦੇ ਵਿੱਚ ਤੁਹਾਡੀ ਮੰਨਤਾ ਪੂਰੀ ਹੁੰਦੀ ਆ ਤੇ ਸੁਖਨਾ ਜ਼ਰੂਰੀ ਜਰੀ ਲਵਣੀ ਜ਼ਰੂਰੀ ਚਾਹੀਦੀ ਜੀ ਇਹ ਸਾਨੂੰ ਬਾਬਾ ਜੀ ਜਿਨ੍ਹਾਂ ਨੇ 2 ਲੱਖ ਜਿਹੜੀ ਆ ਇਤਿਹਾਸਕ ਜਿਹੜੀ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਖਪੀ ਸਿੰਘ ਖੁਸ਼ਬਾਦ